ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਵੀਰ ਸਿੰਘ ਭੱਟੀ, ਜਿਨ੍ਹਾਂ ਨਾਲ ਵੱਖਰੇ ਵੱਖਰੇ ਮੁੱਦਿਆਂ ਦੇ ਉੱਤੇ ਅੱਜ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਭੱਟੀ ਸਾਹਿਬ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਜੀਐਨਡੀਯੂ ਦੇ ਵਾਈਸ ਚਾਂਸਲਰ ਡਾਕਟਰ ਕਰਮਜੀਤ ਦਾ ਹਜੇ ਉਹ ਬੇਅਦਬੀ ਵਾਲਾ ਮਾਮਲਾ ਜਿਹੜਾ ਉਹਨਾਂ ਨੇ ਆਰਐਸਐਸ ਦੇ ਮੁਖੀ ਦੇ ਨਾਲ ਮੁਲਾਕਾਤ ਕੀਤੀ, ਉਹ ਠੰਡਾ ਨਹੀਂ ਹੋਇਆ ਤੇ ਪੰਜਾਬੀ ਯੂਨੀਵਰਸਿਟੀ ਤੋਂ ਇੱਕ ਹੋਰ ਬੇਅਦਬੀ ਦਾ ਜਿਹੜਾ ਮਾਮਲਾ ਉਹ ਸਾਹਮਣੇ ਆ ਗਿਆ। ਕੀ ਹੈ ਸਾਰਾ ਮਾਮਲਾ, ਇਸ ਦੇ ਉੱਤੇ ਗੱਲ ਜ਼ਰੂਰ ਕਰ ਦਿਓ।
ਪਹਿਲੀ ਗੱਲ ਤੇ ਇਹ ਆ ਵੀ ਬਕਾਇਦਾ ਤੌਰ ਤੇ ਅਜੇ ਜਿਹੜੀ ਗੁਰੂ ਨਾਨਕ ਦੇਵ ਯੂਨੀਵਰਸਿਟੀ, ਜਿਹੜੀ ਗੁਰੂ ਸਾਹਿਬ ਦੇ ਨਾਂ ਤੇ ਚਲਾਈ ਯੂਨੀਵਰਸਿਟੀ ਹੈ ਉਸ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਇਹ ਗੱਲ ਕਹਿ ਰਿਹਾ ਵਾ, ਮੋਹਨ ਭਾਗਵਤ ਨੂੰ ਮੁਖਾਤਬ ਹੋ ਕੇ ਉਹਨੂੰ ਕਹਿ ਰਿਹਾ ਵੀ ਅਸੀਂ ਯੂਨੀਵਰਸਿਟੀ 'ਚ ਇੱਕ ਚੇਅਰ ਸਥਾਪਿਤ ਕੀਤੀ ਆ ਜਿੱਥੇ ਗੁਰੂ ਗ੍ਰੰਥ ਸਾਹਿਬ ਤੇ ਵੇਦਾਂ ਦਾ ਮਿਲਾਨ ਕੀਤਾ ਜਾ ਰਿਹਾ ਤੇ ਵੇਦਾਂ ਦੇ ਵਿੱਚ ਕਈ ਇਹੋ ਜਿਹੇ ਕਰਮ ਕਾਂਡ ਨੇ ਜਿਨ੍ਹਾਂ ਦਾ ਗੁਰੂ ਸਾਹਿਬ ਨੇ ਬਕਾਇਦਾ ਤੌਰ ਤੇ ਖੰਡਨ ਕੀਤਾ, ਤੇ ਇਹ ਕੌਣ ਹੁੰਦਾ ਫਿਰ ਮਿਲਾਨ ਕਰਨ ਵਾਲਾ ਜੀ?
ਜੀ,
ਕਿਉਂ ਤੁਸੀਂ ਸਿੱਖ ਇਤਿਹਾਸ ਨੂੰ ਵਿਗਾੜਨ ਤੇ ਸਾਰੇ ਤੁਲੇ ਹੋਏ ਹੋ? ਇਹ ਜਿਹੜੇ ਲੋਕ ਨੇ ਨਾ ਵੱਡੇ ਵੱਡੇ, ਇਹ ਆਪਣੇ ਨੂੰ ਰੱਬ ਸਮਝਣ ਲੱਗ ਪਏ ਵਿਦਵਾਨ ਨਹੀਂ ਸਮਝਦੇ, ਰੱਬ ਸਮਝਦੇ ਆ ਵੀ ਸਾਡੇ ਤੋਂ ਵੱਡਾ ਕੋਈ ਨਹੀਂ ਹੈਗਾ ਹੋਰ ਕੋਈ।
ਜੀ।
ਉਹਦਾ ਮਾਮਲਾ ਤਾਂ ਅਜੇ ਅਕਾਲ ਤਖਤ ਤੇ ਨਿਪਟਿਆ ਨਹੀਂ, ਸਪਸ਼ਟੀਕਰਨ ਦੇ ਕੇ ਆਪਣਾ ਆਏ ਨੇ ਤੇ ਚੋਰੀ ਛਿਪੇ ਭੱਜੇ ਨੂੰ ਜਿਹੜੇ ਸੀ ਦੂਸਰੇ ਦਰਵਾਜ਼ੇ ਤੋਂ, ਵੀ ਤੇ ਮੀਡੀਆ ਨਾ ਘੇਰ ਲਏ, ਮੀਡੀਆ ਨੂੰ ਕੋਈ ਗੱਲ ਨਾ ਕਰਨੀ ਪਵੇ, ਜਵਾਬ ਹੀ ਕੋਈ ਨਹੀਂ ਹੈਗਾ। ਅਗਲਿਆਂ ਨੇ ਕੱਟ ਕੇ ਬਕਾਇਦਾ ਤੌਰ ਤੇ ਉਹ ਵੀਡੀਓ ਰਿਲੀਜ਼ ਕੀਤੀ ਵੀ ਮੋਹਨ ਭਾਗਵਤ ਨੂੰ ਮੁਖਾਤਬ ਹੋ ਕੇ ਵਾਈਸ ਚਾਂਸਲਰ ਕੀ ਕਹਿ ਰਿਹਾ
ਜੀ।
ਮਾਮਲਾ ਅਜੇ ਵਿਚਾਰਾਧੀਨ ਆ, ਅਕਾਲ ਤਖਤ ਤੋਂ ਕੀ ਬਣਨਾ ਨਹੀਂ ਪਤਾ। ਭਾਈ ਕਾਹਨ ਸਿੰਘ ਨਾਭਾ, ਸਾਹੀ ਗੱਲ ਕਹਿੰਦੇ ਆ ਵੀ ਵਾਕਿਆ ਜਿਹੜਾ ਭਾਈ ਕਾਹਨ ਸਿੰਘ ਨਾਭਾ ਨੇ ਮਹਾਨ ਕੋਸ਼ ਲਿਖਿਆ ਉਹਦੇ 'ਚ ਕੁਝ ਗਲਤੀਆਂ ਹਨ, ਲੇਕਿਨ ਉਹਨਾਂ ਗਲਤੀਆਂ ਨੂੰ ਕਿਸੇ ਦੋ ਪ੍ਰੋਫੈਸਰਾਂ ਨੂੰ ਇਕੱਠੇ ਹੋ ਕੇ ਦੂਰ ਕਰਨ ਦਾ ਅਧਿਕਾਰ ਨਹੀਂ ਵੀ ਅਸੀਂ ਨਵਾਂ ਮਹਾਨ ਕੋਸ਼ ਛਾਪਤਾ ਜੀ।
ਜੀ।
ਵਿਦਵਾਨਾਂ ਦੀ ਕਮੇਟੀ ਬਣਨੀ ਚਾਹੀਦੀ ਸੀ ਤੇ ਲੰਮਾ ਸਮਾਂ ਘੱਟੋ ਘੱਟ ਸਾਲ ਤੋਂ ਉੱਤੇ ਵਿਚਾਰ ਚਰਚਾ ਹੋਣੀ ਚਾਹੀਦੀ ਤੇ ਇੱਕ ਇੱਕ ਪੰਨੇ ਦੀ ਬਕਾਇਦਾ ਤੌਰ ਤੇ ਜਿਹੜੀ ਸੀ ਵਿਚਾਰ ਚਰਚਾ ਹੋਣੀ ਚਾਹੀਦੀ। ਇੱਕ ਬੰਦਾ ਪਰਫੈਕਟ ਨਹੀਂ ਹੁੰਦਾ। ਸਾਡੇ ਕੋਲ ਇੱਕ ਬੜਾ ਤਕੜਾ ਉਹ ਗਿਆਨ ਦਾ ਸੋਮਾ ਵਾ ਮਹਾਨ ਕੋਸ਼, ਫੇਰ ਵੀ ਗਲਤੀਆਂ ਰਹਿ ਜਾਂਦੀਆਂ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ।
ਜੀ।
ਗੁਰੂ ਸਾਹਿਬ ਬਾਬੇ ਨਾਨਕ ਦੇ ਟਾਈਮ ਤੇ ਜਿਸ ਤਰੀਕੇ ਨਾਲ ਉਹਨਾਂ ਨੇ ਆਪਣੇ ਵਿਚਰੇ ਸੀ ਸਮਾਜ ਦੇ ਵਿੱਚ, ਅੱਜ ਉਸ ਤਰੀਕੇ ਨਾਲ ਸੰਭਵ ਨਹੀਂ ਹੈਗਾ। ਕਈ ਤਬਦੀਲੀਆਂ ਹੈਗੀਆਂ ਨੇ, ਲੇਕਿਨ ਗੁਰਬਾਣੀ 'ਚ ਤਬਦੀਲੀ ਨਹੀਂ ਕੀਤੀ ਜਾ ਸਕਦੀ। ਗੁਰਬਾਣੀ ਉਸੇ ਤਰ੍ਹਾਂ ਅਟਲ ਰਹੇਗੀ ਕਿਉਂ ਅਕਾਲ ਦੀ ਬਾਣੀ ਹੈ।
ਲੇਕਿਨ ਜਿਸ ਤਰ੍ਹਾਂ ਉਹ ਵਿਚਰੇ ਸੀ ਉਹਦੀ ਤਬਦੀਲੀਆਂ ਹੈਗੀਆਂ। ਇਸ ਕਰਕੇ ਇਹਨਾਂ ਨੇ ਮਹਾਨ ਕੋਸ਼ ਦੇ ਵਿੱਚ ਜਿਹੜੀਆਂ ਸੀ ਬਕਾਇਦਾ ਤੌਰ ਤੇ ਤਬਦੀਲੀ ਕਰਕੇ ਗੁਰ ਸ਼ਬਦ ਰਤਨਾਕਰ ਮਹਾਨ ਕੋਸ਼ ਜਿਹੜੇ ਇਹ ਛਾਪੇ।
ਜੀ।
ਜਦੋਂ ਵਿਦਵਾਨਾਂ ਕੋਲੇ ਗਏ ਤੇ ਵਿਦਵਾਨਾਂ ਦੇ ਇਤਰਾਜ਼ ਪ੍ਰਗਟ ਕੀਤੇ ਵੀ ਇਹਦੇ ਵਿੱਚ ਬੜਾ ਕੁਝ ਗਲਤ ਹੈਗਾ। ਉਹਨਾਂ ਦੇ ਇਤਰਾਜ਼ ਤੋਂ ਬਾਅਦ ਇੱਕ ਕਮੇਟੀ ਬਣਦੀ ਹੈ, ਜਿਹੜੀ ਕਮੇਟੀ ਕਹਿੰਦੀ ਵੀ ਇਹਨਾਂ ਦਾ ਹੁਣ ਕਰਨਾ ਕੀ ਆ। ਤੇ ਕਮੇਟੀ ਵੀ ਖਣੀ ਲੱਗਦੀ ਫੀਮਚੀ ਸੀਗੀ, ਜਿਹਨੇ ਕਹਿ ਦਿੱਤੀ ਇਹਨਾਂ ਨੂੰ ਜਿਹੜਾ ਸੀ ਦਬਾ ਦਿੱਤਾ ਜਾਵੇ।
ਹੂੰ।
ਜੇ ਦਬਾ ਦਿਓਗੇ ਤੇ ਕੱਢ ਕੇ ਫਿਰ ਕੋਈ ਲੈ ਜਾਊਗਾ, ਚੰਗੀ ਗੱਲ।
ਜੀ।
ਸਾਡੇ ਤਕੜਾ ਸੋਮਾ ਵਾ, ਗੋਇੰਦਵਾਲ ਸਾਹਿਬ, ਗੋਬਿੰਦ ਸਾਹਿਬ ਵਾਲਾ ਸਾਹਿਬ ਵਿਖੇ ਘਾਟ ਬਣਿਆ ਵਾ, ਜਿੱਥੇ ਲੋਕ ਆਪਣੇ ਜਿਹੜੇ ਸੀ ਪੂਰਵਜ ਜਿਨ੍ਹਾਂ ਦੇ ਆਪਣੇ ਫੁੱਲ ਵੀ ਪਾਉਂਦੇ ਨੇ ਦਰਿਆ ਦੇ ਵਿੱਚ, ਜਲ ਪ੍ਰਵਾਹ ਕਰਦੇ ਨੇ। ਨਾਲ ਉੱਥੇ ਅੰਗੀਠਾ ਸਾਹਿਬ, ਜਿੱਥੇ ਇਹੋ ਜਿਹੇ ਗ੍ਰੰਥ ਇਕੱਠੇ ਕੀਤੇ ਜਾਂਦੇ ਨੇ ਤੇ ਉਹ ਇਕੱਠੇ ਕਰਕੇ ਫਿਰ ਬਕਾਇਦਾ ਤੌਰ ਤੇ ਅਰਦਾਸ ਕਰਕੇ ਉਹਨਾਂ ਦਾ ਜਿਹੜਾ ਵਾ ਉਹ ਸੰਸਕਾਰ ਕੀਤਾ ਜਾਂਦਾ ਵਾ,
ਜੀ।
ਸੰਸਕਾਰ ਕੀਤਾ ਜਾਂਦਾ ਵਾ। ਹੁਣ ਇਹ ਮਹਾਨ ਕੋਸ਼ ਦੇ ਵਿੱਚ ਗੁਰਬਾਣੀ ਆ, ਬਹੁਤ ਸਾਰੀ ਗੁਰਬਾਣੀ ਦਰਜ ਦੇ ਵਿੱਚ ਹੈਗੀ ਹੈ। ਇਹ ਗੁਰਬਾਣੀ ਨੂੰ ਲੈ ਕੇ ਮਹਾਨ ਕੋਸ਼ ਦੇ ਵਿੱਚ ਜਿਹੜਾ ਵਾ ਇਹਨਾਂ ਨੇ ਕਹਿ ਦਿੱਤਾ ਜੀ ਗੁਰਬਾਣੀ ਦਬਾਈ ਕਿਉਂ ਗਈ ਹੈ। ਉਹਦੇ ਉੱਤੇ ਮਨਵਿੰਦਰ ਸਿੰਘ ਤੇ ਹੋਰ ਉੱਥੋਂ ਦੇ ਵਿਦਿਆਰਥੀਆਂ ਨੇ ਵੀ ਪ੍ਰੋਟੈਸਟ ਕੀਤਾ ਉੱਥੋਂ ਦੇ ਵਾਈਸ ਚਾਂਸਲਰ ਦੇ ਖਿਲਾਫ ਵੀ ਤੁਸੀਂ ਕਰ ਕੀ ਰਹੇ ਹੋ ਇੱਥੇ। ਸਾਕਸ਼ੀ ਜੀ, ਦੁਨੀਆ ਦੇ ਵਿੱਚ ਦੋ ਯੂਨੀਵਰਸਿਟੀਆਂ ਸਿਰਫ ਹੈਗੀਆਂ ਨੇ ਭਾਸ਼ਾ ਦੇ ਆਧਾਰ ਤੇ, ਇੱਕ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਾ,
ਜੀ।
ਇਜ਼ਰਾਈਲ ਦੀ ਜਿਹੜੀ ਭਾਸ਼ਾ ਹਿਬਰੂ ਆ, ਇਜ਼ਰਾਈਲ ਦੇ ਵਿੱਚ ਹਿਬਰੂ ਯੂਨੀਵਰਸਿਟੀ ਹੈ ਇੱਕ। ਦੋ ਯੂਨੀਵਰਸਿਟੀਆਂ ਭਾਸ਼ਾ ਦੇ ਆਧਾਰ ਤੇ ਹੈਗੀਆਂ, ਬਾਕੀ ਕਿਤੇ ਭਾਸ਼ਾ ਦਾ ਕੋਈ ਯੂਨੀਵਰਸਿਟੀ ਨਹੀਂ ਹੈਗੀ। ਹੁਣ ਇਹਦੇ ਵਿੱਚ ਜਿਹੜਾ ਇਹਨਾਂ ਨੇ ਬਕਾਇਦਾ ਤੌਰ ਤੇ ਜਿਹੜੀ ਯੂਨੀਵਰਸਿਟੀ ਵਾਲਿਆਂ ਨੇ ਇਹ ਛਾਪਿਆ, ਫਿਰ ਉਹ ਦਫਨਾਇਆ, ਉਹਦਾ ਰੌਲਾ ਪਿਆ। ਰੌਲਾ ਪੈਣ ਤੋਂ ਬਾਅਦ ਬਕਾਇਦਾ ਤੌਰ ਤੇ ਪੁਲਿਸ ਨੇ FIR number 0139 ਧਾਰਾ 298 ਦੇ ਤਹਿਤ ਡਾਕਟਰ ਜਗਦੀਪ ਸਿੰਘ ਵਾਈਸ ਚਾਂਸਲਰ ਉੱਥੋਂ ਦੇ, ਉਹਨਾਂ ਦੇ ਖਿਲਾਫ ਡੀਨ ਅਕੈਡਮਿਕ ਹੈਗੇ ਆ ਜਸਵਿੰਦਰ ਸਿੰਘ ਬਰਾੜ, ਉਹਨਾਂ ਦੇ ਖਿਲਾਫ ਰਜਿਸਟਰ ਹੈਗੇ ਡਾਕਟਰ ਦਵਿੰਦਰ ਸਿੰਘ ਤੇ ਇੰਚਾਰਜ ਪਬਲੀਕੇਸ਼ਨ ਹਰਜਿੰਦਰ ਸਿੰਘ ਕਾਲੜਾ। ਚਾਰ ਵਿਅਕਤੀਆਂ ਦੇ ਖਿਲਾਫ ਬਾਈ ਨੇਮ ਪਰਚਾ ਦਰਜ ਕੀਤਾ ਰਿਹਾ ਤੇ ਜਿਨ੍ਹਾਂ ਨੇ ਪਰਚਾ ਦਰਜ ਕਰਾਇਆ ਉਹ ਕਹਿੰਦੇ ਇਹ ਨਹੀਂ, ਜਿਹੜੀ ਕਮੇਟੀ ਨੇ ਸੁਝਾਅ ਦਿੱਤਾ ਵੀ ਇਹ ਦਫਨਾ ਦਿੱਤੇ ਜਾਣ, ਉਸ ਕਮੇਟੀ ਦੇ ਉੱਤੇ ਵੀ ਪਰਚਾ ਦਰਜ ਕੀਤਾ ਜਾਵੇ।
ਜੀ।
ਕੀ ਇਹ ਰੱਬ ਨੇ ਲੋਕ ਇਹ? ਜੇ ਯੂਨੀਵਰਸਿਟੀ ਤੁਸੀਂ ਚਾਰ ਕਿਤਾਬਾਂ ਪੜ੍ਹ ਕੇ ਪ੍ਰੋਫੈਸਰ ਬਣ ਗਏ, ਰੱਬ ਨਹੀਂ ਬਣ ਗਏ ਤੁਸੀਂ ਉੱਥੇ ਕੋਈ।
ਜੀ।
ਜੇ ਤੁਸੀਂ ਇਹ 'ਚ ਵਾਕਈ ਮਹਾਨ ਕੋਈ ਤਬਦੀਲੀਆਂ ਚਾਹੁੰਦੇ ਸੀ, ਤੁਸੀਂ ਅਕਾਲ ਤਖਤ ਨੂੰ ਇਨਫੋਰਮ ਕਰਦੇ, ਤੁਸੀਂ ਸ਼੍ਰੋਮਣੀ ਕਮੇਟੀ ਨੂੰ ਇਨਫੋਰਮ ਕਰਦੇ, ਤੇ ਸ਼੍ਰੋਮਣੀ ਕਮੇਟੀ ਵੀ ਸੁੱਤੀ ਪਈ ਜਾਗੀ, ਉਹਨੇ ਆਪਣਾ ਫੈਸਲਾ ਵੀ ਸੁਣਾਤਾ ਵੀ ਇਹ ਲੋਕ ਜਨਤਕ ਤੌਰ ਤੇ ਮਾਫੀ ਮੰਗਣ ਤੇ ਇੱਕ ਸ੍ਰੀ ਅਖੰਡ ਪਾਠ ਸਾਹਿਬ ਦਾ ਅਰਦਾਸ ਕਰਾ ਕੇ ਖਿਮਾ ਜਾਚਨਾ ਦੀ ਅਰਦਾਸ ਕਰਨ।
ਜੀ।
ਇਹ ਸ਼੍ਰੋਮਣੀ ਕਮੇਟੀ ਦਾ ਫੈਸਲਾ ਵਾ, ਕਿਆ ਬਾਤ ਹੈ। ਅਗਲਾ ਪਰਚਾ ਦਰਜ ਕਰਾਇਆ ਤੇ ਤੁਸੀਂ ਬਕਾਇਦਾ ਤੌਰ ਤੇ ਗੱਲ ਕਹੀ ਜਾਂਦੇ। ਜਥੇਦਾਰ ਅਕਾਲ ਤਖਤ ਨੇ ਇਹਦਾ ਨੋਟਿਸ ਲਿਆ। ਇਸ ਕਰਕੇ ਇਹ ਜੋ ਕੁਝ ਹੋਇਆ ਗਲਤ ਹੋ ਰਿਹਾ, ਸਹੀ ਨਹੀਂ ਹੋ ਰਿਹਾ। ਇਹਦੇ ਤੇ ਘੱਟੋ ਘੱਟ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਲੇਕਿਨ ਮੈਂ ਆਪਣੀ ਰਹਿਤ ਮਰਿਆਦਾ ਦੀ ਗੱਲ ਕਰਾਂ, ਰਹਿਤ ਮਰਿਆਦਾ ਕੀ ਕਹਿੰਦੀ ਹੈ? ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਲੈ ਕੇ ਜਾ ਰਹੇ ਹੋ, ਜੇ ਤੁਹਾਨੂੰ ਪਤਾ ਵੀ ਰਸਤਾ ਠੀਕ ਨਹੀਂ, ਥੱਲਿਓਂ ਧਰਤੀ ਤੱਤੀ ਆ, ਗਰਮ ਆ, ਜਾਂ ਕਿਤੇ ਉੱਥੇ ਕੰਡੇ ਨੇ, ਤੇ ਤੁਸੀਂ ਜੁੱਤੀ ਪਾ ਕੇ ਵੀ ਗੁਰੂ ਸਾਹਿਬ ਦੀ ਬੀੜ ਜਾ ਸਕਦੇ ਹੋ। ਰਹਿਤ ਮਰਿਆਦਾ ਕਹਿੰਦੀ, ਮੈਂ ਨਹੀਂ ਕਹਿ ਰਿਹਾ। ਤੇ ਸਾਡੇ 'ਚ ਦਫਤਾਉਣ ਦੀ ਵੀ ਹੈਗੀ ਆ ਰਵਾਇਤ, ਇਹ ਨਹੀਂ ਗੱਲ ਨਹੀਂ ਹੈਗੀ। ਲੇਕਿਨ ਫੇਰ ਵੀ ਮੈਂ ਕਹਿੰਦਾ ਜੋ ਸਾਡੇ ਕੋਲ ਪ੍ਰਬੰਧ ਹੈਗੇ, ਇਹ ਤੇ ਉਦੋਂ ਆ ਬਕਾਇਦਾ ਤੌਰ ਤੇ ਜਦੋਂ ਸਾਡੇ ਕੋਲ ਪ੍ਰਬੰਧ ਨਾ ਹੋਣ।
ਜੀ।
ਜਦੋਂ ਦੇ ਪ੍ਰਬੰਧ ਹੈਗੇ, ਫਿਰ ਇਹਨਾਂ ਜਿਹੜੇ ਗਲਤੀ ਕੀਤੀ ਤੇ ਇਹਨਾਂ ਨੂੰ ਫਿਰ ਸਜ਼ਾ ਤੇ ਮਿਲਣੀ ਚਾਹੀਦੀ ਹੈ।
ਬਿਲਕੁਲ।
ਇਹਨਾਂ ਵਾਈਸ ਚਾਂਸਲਰਾਂ ਨੇ ਕਿਹਦੇ ਆਖੇ ਤੇ, ਜਿਹੜਾ ਅੰਮ੍ਰਿਤਸਰ ਦਾ vice chancellor, Guru Nanak Dev University vice chancellor, ਉਹਨੇ ਤੇ ਜਿਹੜੇ ਪੰਜਾਬੀ ਯੂਨੀਵਰਸਿਟੀ ਵਾਈਸ ਚਾਂਸਲਰ, ਇਹਨਾਂ ਕਿਹਨਾਂ ਦੇ ਇਸ਼ਾਰਿਆਂ ਤੇ ਇਹ ਗਲਤੀਆਂ ਕੀਤੀਆਂ ਨੇ, ਇਹਦੀ ਵੀ ਘੋਖ ਕਰਨ ਲਈ ਚਾਹੀਦੀ ਹੈ। ਸ਼੍ਰੋਮਣੀ ਕਮੇਟੀ ਨੂੰ ਕਹਿ ਦਿਓ, ਕਮੇਟੀ ਬਣਾ ਦੇਗੀ, ਤੇ ਜਦੋਂ ਕਮੇਟੀ ਬਣਾ ਦੇਗੀ ਉਹਨੂੰ ਸਬ ਕਮੇਟੀ ਕਹਿੰਦੇ, ਤੇ ਉਹਦਾ ਮਤਲਬ ਹੁੰਦਾ ਸਭ ਕੁਝ ਮਿੱਟੀ ਕਰ ਦਿਓ, ਮਿੱਟੀ ਕਰਕੇ ਆਏਗੀ, ਉੱਥੇ ਕੋਈ ਸਿੱਟੇ ਨਹੀਂ ਪਹੁੰਚੇਗੀ। ਤੇ ਸ਼੍ਰੋਮਣੀ ਕਮੇਟੀ ਦਾ ਆਪਣਾ ਮਾਮਲਾ 328 ਸਰੂਪਾਂ ਦਾ,
ਹੂੰ।
ਕੱਲ ਅਜੇ ਅਦਾਲਤ ਨੇ ਤਾੜਨਾ ਇਹਨਾਂ ਨੂੰ ਕੀਤੀ ਵੀ ਬੰਦੇ ਦੇ ਪੁੱਤ ਹੋਗੇ ਤਾਂ ਫੈਸਲਾ ਕਰੋ ਤੁਸੀਂ ਕਰਨਾ, ਕਿਉਂ ਨਹੀਂ ਕਰਦੇ ਤੁਸੀਂ? ਇਸੇ ਸ਼੍ਰੋਮਣੀ ਕਮੇਟੀ ਨੂੰ ਅਕਾਲ ਤਖਤ ਦਾ ਹੁਕਮ ਹੋਇਆ ਸੀ ਵੀ ਜਿਹੜੇ ਬੰਦੇ ਦੋਸ਼ੀ ਨੇ ਇਹਨਾਂ ਦੇ ਉੱਤੇ, ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਾਇਆ ਜਾਵੇ, ਤੇ ਇਹਨਾਂ ਆਪਣੀ ਅੰਤਰਿਮ ਕਮੇਟੀ ਵੀ ਨੂੰ ਪਾਸ ਕਰ ਦਿੱਤਾ ਤੇ ਇਹਨਾਂ ਨੇ ਆਪਣੇ ਹਾਊਸ ਵੀ ਪਾਸ ਕਰਤਾ, ਲੇਕਿਨ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸ ਕਰਕੇ ਮੇਰਾ ਇੱਕ ਕਹਿਣ ਤੋਂ ਭਾਵ ਇਹ ਆ ਵੀ ਜੋ ਇਹ ਕਰ ਰਹੇ ਕੋਈ ਸਹੀ ਨਹੀਂ ਕਰ ਰਹੇ।
ਜੀ।
ਸ਼੍ਰੋਮਣੀ ਕਮੇਟੀ ਕਿਸੇ ਤੇ ਉਂਗਲ ਚੁੱਕਣ ਤੋਂ ਪਹਿਲਾਂ ਜਿਹੜੀ ਆ ਉਹ ਆਪਣੀ ਪੀੜ੍ਹੀ ਥੱਲੇ ਸੋਟਾ ਫੇਰੇ ਵੀ ਉਹ ਕਿੱਥੇ ਖੜੀ ਆ, ਕੀ 328 ਸਰੂਪਾਂ ਦਾ ਉਹਨਾਂ ਨੇ ਇਨਸਾਫ ਦੇ ਦਿੱਤਾ, ਅਕਾਲ ਤਖਤ ਦੇ ਹੁਕਮ ਦੀ ਤਮੀਲ ਕੀਤੀ, ਅੰਤਰਿਮ ਕਮੇਟੀ ਚ ਪਾਸ ਕਰਤਾ, ਹਾਊਸ ਪਾਸ ਕਰਤਾ, ਪਰਚਾ ਦਰਜ ਕਰਾਉਣਾ, ਮੁੜ ਕੇ ਮੁੱਕਰ ਕੇ ਨਹੀਂ ਜੀ ਅਸੀਂ ਆਪ ਇਨਵੈਸਟੀਗੇਸ਼ਨ ਕਰਾਂ। ਕਿੱਥੇ ਕੀਤੀ ਅਜੇ ਤੱਕ ਇਨਵੈਸਟੀਗੇਸ਼ਨ?
ਹਾਈ ਕੋਰਟ ਤੁਹਾਨੂੰ ਲਤਾੜੀ ਜਾ ਰਹੀ ਹੈ, ਕੋਰਟਾਂ ਨੂੰ ਲਤਾੜੀਆਂ ਜਾ ਰਹੀਆਂ ਨੇ, ਲੋਕ ਦੁਖੀ ਨੇ। ਜਿਹੜੇ ਇਨਸਾਫ ਮੰਗਣ ਆਏ ਸੀ ਉਹਨਾਂ ਦੀ ਕੁੱਟ-ਕੁੱਟ ਕੇ ਹੱਡੀਆਂ ਤੋੜਤੀਆਂ, ਉੱਥੇ ਬੀਬੀਆਂ ਦੀ ਬੇਅਦਬੀ ਕੀਤੀ ਤੁਸੀਂ। ਇਸ ਕਰਕੇ ਸਾਕਸ਼ੀ ਜੀ, ਇਹ ਜੋ ਹੋ ਰਿਹਾ ਗਲਤ ਹੋ ਰਿਹਾ ਤੇ ਇਹਦੀ ਜਾਂਚ ਕੀਤੀ ਜਾਣੀ ਚਾਹੀਦੀ ਵੀ ਇਹਦੇ ਪਿੱਛੇ ਹੈ ਕੌਣ,
ਬਿਲਕੁਲ।
ਕਿਹੜੀਆਂ ਸ਼ਕਤੀਆਂ ਪਿੱਛੇ ਹੈਗੀਆਂ ਨੇ ਜੀ।
ਕਾਂਗਰਸੀਆਂ ਦਾ ਵੀ ਮੁੱਖ ਮੰਤਰੀ ਦੇ ਅਹੁਦੇ ਨੂੰ ਲੈ ਕੇ ਕਾਫੀ ਰੌਲਾ ਹੈ। ਪਿਛਲੇ ਕਾਫੀ ਲੰਬੇ ਸਮੇਂ ਤੋਂ ਇਹਨਾਂ ਦੀ ਆਪਸ 'ਚ ਹੀ ਲੜਾਈ ਚੱਲ ਰਹੀ ਹੈ ਕਿ ਮੈਂ ਮੁੱਖ ਮੰਤਰੀ ਬਣਨਾ ਤੇ ਮੈਂ ਮੁੱਖ ਮੰਤਰੀ ਬਣਨਾ। ਇਸੇ ਵਿਚਾਲੇ ਕਾਂਗਰਸ ਪੰਜਾਬ ਦੇ ਪ੍ਰਧਾਨ RajaWarring ਦਾ ਇੱਕ ਬਿਆਨ ਭੱਟੀ ਸਾਹਿਬ ਸਾਹਮਣੇ ਆਇਆ। ਉਹਨਾਂ ਨੇ ਇੱਕ ਜਿਗਰਾ ਕੱਢਿਆ, ਕਹਿੰਦੇ ਕਿ ਮੈਨੂੰ ਤੇ ਕਹਿਣਗੇ ਵੀ ਮੈਂ ਤਾਂ ਵੀ ਸੀਐਮ ਨਹੀਂ ਬਣਨਾ, ਮਿਨਿਸਟਰੀ ਵੀ ਨਹੀਂ ਮੈਨੂੰ ਚਾਹੀਦੀ, ਮੈਂ ਪ੍ਰਧਾਨ 'ਚ ਹੀ ਸਹੀ ਹਾਂ।
ਹੁਣ ਤੱਕ ਦਾ ਕਾਂਗਰਸ ਦਾ ਸਭ ਤੋਂ ਅਨਾੜੀ ਪ੍ਰਧਾਨ ਜੇ ਕਹਿ ਦਈਏ ਤੇ ਉਹ ਬਕਾਇਦਾ ਤੌਰ ਤੇ ਕੋਈ ਹੋਰ ਨਹੀਂ, ਉਹ RajaWarring। RajaWarring ਨੂੰ ਗਿਆ ਸੀ ਉਦੋਂ ਵੀ ਇਹਦਾ ਸਵਾਗਤ ਕਰਨ ਵਾਸਤੇ ਬਹੁਤ ਸਾਰੇ ਜ਼ਿਲ੍ਹਿਆਂ ਦੇ ਪ੍ਰਧਾਨ ਨਹੀਂ ਪੁੱਜੇ ਸੀ। ਅੱਜ ਵੀ ਉਹ ਗੱਲ ਕਰਦਾ ਲਾਹੌਰ ਦੀ ਤੇ ਉਹ ਪਹੁੰਚ ਜਾਂਦੀ ਪਿਸ਼ੌਰ। ਉਹਨੂੰ ਪਤਾ ਹੀ ਨਹੀਂ ਮੈਂ ਬੋਲ ਕੀ ਰਿਹਾ, ਉਹਦੇ ਨਾਲ ਤਾਂ ਘਰ ਦੀ ਨੂੰ ਪ੍ਰਧਾਨ ਬਣਾਉਣਾ ਚੰਗਾ ਸੀਗਾ। ਹੁਣ ਰਾਜਾ ਕਹਿੰਦਾ ਤੇ RajaWarring ਜੀ, ਤੁਹਾਡੀ ਆਪਣੀ ਕੁਰਸੀ ਦੇ ਪਾਵੇ ਹਿੱਲ ਰਹੇ ਨੇ। ਜਿਹੜੀ ਤੁਹਾਡੀ ਦਿੱਲੀ ਮੀਟਿੰਗ ਹੋਈ ਆ, ਉਸ ਮੀਟਿੰਗ ਦੇ ਵਿੱਚ ਬਹੁਤ ਸਾਰਿਆਂ ਨੇ ਤੁਹਾਡੇ ਖਿਲਾਫ ਆਵਾਜ਼ ਬੁਲੰਦ ਕੀਤੀ ਹੈ ਵੀ ਜੇ 2027 ਦੀਆਂ ਚੋਣਾਂ ਜਿੱਤਣੀਆਂ ਤੇ RajaWarring ਦੀ ਬਦਲੀ ਕਰੋ। ਉਹਦੇ ਵਿੱਚ PargatSingh ਦਾ ਨਾਮ ਵੀ ਆ ਰਿਹਾ ਕਿ ਪ੍ਰਧਾਨ ਬਣਾਇਆ ਜਾਵੇ। PargatSingh ਨੂੰ ਜੇ ਮੈਚਿਓਰਟੀ ਜ਼ਿਆਦੀ ਹੈ ਤੇ ਉਹ ਸੁਖਪਾਲ ਸਿੰਘ ਖਹਿਰਾ ਜਿਹੜਾ ਵਿਰੋਧੀਆਂ ਨੂੰ ਜਿਹੜਾ ਵਾ ਉਹ ਗਿਣ ਗਿਣ ਕੇ ਬਦਲੇ ਲੈ ਸਕਦਾ ਉਹਨਾਂ ਕੋਲੋਂ।
ਜੀ।
ਪਾਣੀ ਪੀ ਪੀ ਕੇ ਕੋਸਣ ਦੀ ਸਮਰੱਥਾ ਸਿਰਫ ਤੇ ਸਿਰਫ ਪ੍ਰਤਾਪ ਸਿੰਘ ਬਾਜਵਾ ਤੇ ਸੁਖਪਾਲ ਸਿੰਘ ਖਹਿਰਾ ਦੇ ਵਿੱਚ ਆ। PargatSingh ਪਾਣੀ ਪੀ ਪੀ ਕੇ ਵਿਰੋਧੀਆਂ ਨੂੰ ਕੋਸ ਨਹੀਂ ਸਕਦਾ। ਮੁੱਖ ਮੰਤਰੀ ਸਾਹਿਬ ਨੇ ਅੱਜ ਕਿਸੇ ਪੱਤਰਕਾਰ ਨੇ ਪੁੱਛ ਲਿਆ ਉਹਨਾਂ ਨੂੰ ਵੀ ਤੁਹਾਡਾ ਮੁਰਗੀਆਂ ਦਾ ਜਿਹੜਾ ਤੁਸੀਂ ਦੇਣਾ ਸੀ ਮੁਆਵਜ਼ਾ ਕੀ ਦੇਤਾ ਹੁਣ ਤੱਕ? ਕਹਿੰਦਾ ਤੂੰ ਪੀਟੀਸੀ ਦਾ ਪੱਤਰਕਾਰ ਆ ਵੀ?
ਹੂੰ।
ਕਹਿੰਦਾ ਨਹੀਂ ਜੀ, ਮੈਂ ਫਲਾਣੇ ਦਾ ਪੱਤਰਕਾਰ ਹਾਂ। ਕਹਿੰਦਾ ਤੇਰਾ ਲੱਗਦਾ ਤੂੰ ਉਸੇ ਦਾ ਹੀ, ਤੂੰ ਉਸੇ ਦੇ ਪੱਤਰਕਾਰ ਪੀਟੀਸੀ ਦੀ ਗੱਲ ਨਹੀਂ ਬਣਦੀ ਕੋਈ ਵੀ। ਇਹਨਾਂ ਲੀਡਰਾਂ ਦੇ ਮੁੱਖ ਮੰਤਰੀ ਵੀ ਨਿਕੰਮਾ ਸਾਬਤ ਹੋ ਰਿਹਾ ਤੇ RajaWarring ਨੂੰ ਚਾਹੀਦਾ ਸਾਬਤ ਨਹੀਂ ਹੋ ਰਿਹਾ। ਉਹ RajaWarring ਆਪਣੀ ਪ੍ਰਧਾਨਗੀ ਬਚਾਉਣ ਦੇ ਚੱਕਰ 'ਚ ਵੀ ਕਿਸੇ ਕਿਸੇ ਤਰੀਕੇ ਨਾਲ ਮੈਂ ਕਹਿ ਦਿਆਂ ਵੀ ਮੈਂ ਨਾ ਮੰਤਰੀ ਬਣਨਾ ਵਾ, ਨਾ ਬਕਾਇਦਾ ਤੌਰ ਤੇ ਮੈਂ ਮੁੱਖ ਮੰਤਰੀ ਬਣਨਾ ਵਾ, ਤੇ ਮੈਨੂੰ ਪ੍ਰਧਾਨਗੀ ਠੀਕ ਹੈ, ਮੈਂ ਤੇ ਗੁਜ਼ਾਰਾ ਕਰ ਲੂੰ, ਮੈਨੂੰ ਲਾਹੋ ਨਾ ਤੁਸੀਂ।
ਹੂੰ।
ਲੇਕਿਨ ਜਿਹੜੀਆਂ ਕੇਂਦਰ ਕੋਲ ਰਿਪੋਰਟਾਂ ਗਈਆਂ ਉਹ ਇਹਦੇ ਤੋਂ ਸੰਤੁਸ਼ਟ ਨਹੀਂ।
ਜੀ।
ਕਿਸੇ ਵੇਲੇ ਵੀ RajaWarring ਦੀ ਛੁੱਟੀ ਹੋ ਸਕਦੀ ਤੇ ਉਹਦੀ ਜਗ੍ਹਾ ਤੇ ਨਵਾਂ ਪ੍ਰਧਾਨ ਆ ਸਕਦਾ, ਭਾਵੇਂ PargatSingh ਦਾ ਨਾਂ ਆਉਂਦਾ।
ਲੇਕਿਨ ਕਾਂਗਰਸ ਦਾ ਜਿਹੜਾ ਵਾ ਹਿਸਾਬ ਕਿਤਾਬ ਕੁਝ ਹੋਰ ਆ। ਇਹ ਲਾੜੇ ਨੂੰ ਘੋੜੀ ਤੇ ਚੜਾ ਕੇ ਫਿਰ ਲਾਹ ਦਿੰਦੇ ਹੁੰਦੇ ਆ। ਤੁਹਾਡੇ ਸਾਹਮਣੇ ਹੀ ਆ, ਸਤੰਬਰ 2021 ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਲਿਆ ਤੇ ਸੁੱਖੀ ਰੰਧਾਵੇ ਦੀ ਤਿਆਰੀ ਹੋ ਗਈ, ਲੱਡੂ
ਜੀ।
ਤੇ ਘੋੜੀ ਤੇ ਚੜਾ ਕੇ ਤੇ ਫਿਰ ਲਾਹ ਕੇ ਚੰਨੀ ਨੂੰ ਬਣਾਤਾ, ਜਿਹੜਾ 2 ਘੰਟੇ ਪਹਿਲਾਂ ਕਹਿੰਦਾ ਸੀ ਮੈਂ ਪ੍ਰਧਾਨ, ਮੈਂ ਮੁੱਖ ਮੰਤਰੀ ਦੀ ਦੌੜ ਸ਼ਾਮਲ ਨਹੀਂ। ਇੱਥੇ ਤੇ ਇਦਾਂ ਦਾ ਕੰਮ ਚੱਲਦਾ ਕਾਂਗਰਸ ਦੇ ਵਿੱਚ। ਲੇਕਿਨ ਮੈਂ ਫਿਰ ਕਹਿ ਦਿਆਂ, ਇਹ ਗੱਲ ਠੀਕ ਕਹੀ ਅਗਲੇ ਕਹਿਣ ਵਾਲਿਆਂ ਨੇ, ਜੇ 2027 ਦੀ ਚੋਣ ਤੁਸੀਂ ਜਿੱਤਣਾ ਚਾਹੁੰਦੇ ਹੋ ਤਾਂ ਤੁਹਾਨੂੰ ਰਾਜਾ ਵੜਿੰਗ ਨੂੰ ਪਾਸੇ ਕਰਨਾ ਪਊ। ਰਾਜਾ ਵੜਿੰਗ ਦੇ ਖਿਲਾਫ ਤੇ ਇਹ ਵੀ ਅਗਲੇ ਸ਼ਿਕਾਇਤ ਕੀਤੀ ਵੀ ਭਾਈ ਜਦੋਂ ਵੀ ਕੋਈ ਵੀ ਮੀਟਿੰਗ ਹੁੰਦੀ ਹੈ, ਰੈਲੀ ਹੁੰਦੀ, ਸਾਨੂੰ ਤੇ ਕੋਈ ਮੈਸੇਜ ਨਹੀਂ ਆਉਂਦਾ ਇਹਨਾਂ ਦਾ, ਕੋਈ ਸੁਨੇਹਾ।
ਜੀ।
ਤੇ ਰਾਜਾ ਵੜਿੰਗ ਨੇ ਉੱਥੇ ਕਿਹਾ ਇੰਨੀ ਗੱਲ ਵੀ ਨਹੀਂ ਜੀ, ਸਾਰਿਆਂ ਨੂੰ ਭੇਜਦੇ ਹਾਂ, ਜੇ ਪਿੱਛੇ ਨਹੀਂ ਭੇਜੇਗੇ ਤੇ ਗਾਂਹ ਭੇਜਾਂਗੇ ਅਸੀਂ। ਇਸ ਕਰਕੇ ਰਾਜਾ ਵੜਿੰਗ ਨੂੰ ਖੁੜਕੀ ਆ ਵੀ ਉਹਦੀ ਕੁਰਸੀ ਤੇ ਪਾਵੇ ਹਿੱਲ ਰਿਹਾ, ਉਹਦਾ ਤਖਤ ਕਿਸੇ ਵੇਲੇ ਵੀ ਪਲਟਿਆ ਜਾ ਸਕਦਾ ਵਾ। ਨਾ ਤੇ ਪ੍ਰਗਟ ਸਿੰਘ ਆਉਂਦਾ ਤੇ ਬਣ ਕਿਸੇ ਹੋਰ ਨਹੀਂ ਜਾਣਾ, ਵੇਖ ਲਿਓ ਬੇਸ਼ੱਕ ਤੁਸੀਂ ਜੀ।
ਇਸ ਵੇਲੇ ਪ੍ਰਗਟ ਸਾਹਿਬ ਪੰਜਾਬ ਹੜ੍ਹਾਂ ਦੀ ਲਪੇਟ 'ਚ ਆਇਆ ਹੋਇਆ, ਲੋਕਾਂ ਦਾ ਬਹੁਤ ਨੁਕਸਾਨ ਹੋਇਆ, ਪੰਜਾਬ 'ਚ ਬਹੁਤ ਭਾਰੀ ਨੁਕਸਾਨ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈ, ਜਿਸ ਦੇ ਵਿਚਾਲੇ ਹਰਿਆਣੇ ਦੇ ਸੀਐਮ ਨੇ ਪੰਜਾਬ ਦੇ ਸੀਐਮ ਨੂੰ ਚਿੱਠੀ ਲਿਖੀ ਹੈ ਕਿ ਜੇਕਰ ਪੰਜਾਬ ਨੂੰ ਕਿਸੇ ਵੀ ਤਰੀਕੇ ਦੀ, ਕਿਸੇ ਵੀ ਤਰ੍ਹਾਂ ਦੀ ਲੋੜ ਹੈ ਤੇ ਅਸੀਂ ਨਾਲ ਖੜੇ ਹਾਂ। ਜਿਸ ਉੱਤੇ ਬਲਤੇਜ ਪੰਨੂ ਦਾ ਬਿਆਨ ਆਇਆ, ਕਹਿੰਦੇ ਕਿ ਚਿੱਠੀਆਂ ਲਿਖਣ ਦੇ ਨਾਲ ਕੁਝ ਨਹੀਂ ਹੁੰਦਾ। ਤੁਸੀਂ ਇਸ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਪਹਿਲੀ ਗੱਲ ਤਾਂ ਮੈਂ ਪੰਜਾਬ 'ਚ ਜਿਹੜੀ ਹਾਲਾਤਾਂ ਦੀ ਗੱਲ ਕਰਦੇ, ਬਰਸਾਤਾਂ ਦੀ ਗੱਲ ਕਰਦੇ ਆ, 25 ਅਗਸਤ ਤੱਕ ਜਿਹੜੀਆਂ ਬਰਸਾਤਾਂ ਹੋਈਆਂ ਇਹ ਨਾਰਮਲ ਤੋਂ 123% ਵੱਧ ਹੋਈਆਂ ਪੰਜਾਬ ਦੇ ਵਿੱਚ।
ਜੀ।
123 ਥੋੜ੍ਹੀਆਂ ਨਹੀਂ ਹੁੰਦੀਆਂ, ਅਜੇ ਵੀ ਹੋ ਰਹੀਆਂ ਨੇ। ਹਿਮਾਚਲ ਦੇ ਵਿੱਚ ਇਹ ਅੰਕੜਾ 197% ਹੈ। ਜੰਮੂ ਖਿੱਤੇ ਦੇ ਵਿੱਚ 49 ਵਰਿਆਂ ਬਾਅਦ ਹਰ ਪਾਸੇ ਹੜ੍ਹ ਆਉਣ ਦੀਆਂ ਖਬਰਾਂ ਤੇ ਬਾਰਿਸ਼ਾਂ ਦਾ ਜਿਹੜਾ ਉਹ ਸਾਨੂੰ ਸੁਣਾਈ ਦੇ ਰਹੀਆਂ ਨੇ। ਇਹਦੇ ਨਾਲ ਪਾਕਿਸਤਾਨ ਵਾਲੇ ਪਾਸੇ ਵੇਖੋ, ਅਸੀਂ ਸਤਲੁਜ ਦਰਿਆ ਦਾ ਵੀ ਬਕਾਇਦਾ ਤੌਰ ਤੇ ਪਾਕਿਸਤਾਨ ਨੂੰ ਇਨਫੋਰਮ ਕਰਦਾ ਵੀ ਪਾਣੀ ਆ ਰਿਹਾ ਜੇ ਭਾਈ। ਬਕਾਇਦਾ ਤੌਰ ਤੇ ਤਵੀ, ਜੰਮੂ ਤਵੀ ਜਿਹਨੂੰ ਰਜੌਰੀ ਤਵੀ ਵੀ ਕਹਿੰਦੇ ਅਸੀਂ, ਇੱਕ ਨਾਂ ਉਹਦਾ ਹੋਰ ਆ, ਉਹਦਾ ਵੀ ਪਾਣੀ ਜਿਹੜਾ ਸੀ ਉਹ ਆਪਣੀ ਉਫਾਨ ਤੇ ਸੀ, ਕੰਢਿਆਂ ਤੋਂ ਬਾਹਰ ਚੱਲ ਰਹੀ ਸੀ।
ਜੀ।
ਉਹਦੇ ਬਾਰੇ ਪਾਕਿਸਤਾਨ ਨੂੰ ਪਹਿਲਾਂ ਮਨੁੱਖਤਾ ਦੇ ਨਾਤੇ ਇਨਫੋਰਮ ਕਰਦਾ ਵੀ ਆਪਣਾ ਪ੍ਰਬੰਧ ਕਰ ਲਓ ਤੁਸੀਂ। ਤੇ ਪਾਕਿਸਤਾਨ ਦੇ ਕੋਲੇ ਸਾਡੇ ਜਿੰਨੇ ਪ੍ਰਬੰਧ ਨਹੀਂ ਹੈਗੇ। ਅੱਜ ਵੀ ਬਹੁਤ ਸਾਰੇ ਲੋਕ ਉੱਥੋਂ ਦੇ ਜਿਹੜੇ ਉਹ ਘਰਾਂ ਦੇ ਵਿੱਚ ਜਿਹੜੇ ਉਹ ਕੱਚੇ ਘਰਾਂ 'ਚ ਦੇ, ਪੱਕੇ ਘਰ ਨਹੀਂ ਉਹਨਾਂ ਕੋਲ ਹੈਗੇ।
ਇਸ ਕਰਕੇ ਪਾਕਿਸਤਾਨ ਦੇ ਵਿੱਚ ਹਾਲਾਤ ਕਾਫੀ ਮਾੜੇ ਆ ਤੇ ਸਾਡੇ ਵੀ ਹਾਲਤ ਬਹੁਤੀ ਚੰਗੀ ਨਹੀਂ। ਮੁੱਖ ਮੰਤਰੀ ਸਾਹਿਬ ਬੇਸ਼ੱਕ ਅਸੀਂ ਤੇ ਕਹਿੰਦੇ, ਮੁੱਖ ਮੰਤਰੀ ਸਾਹਿਬ ਤੁਸੀਂ ਫੀਲਡ 'ਚ ਨਾ ਜਾਓ, ਨਾ ਜਾਓ, ਕਿਉਂਕਿ ਸਾਰੀ ਮਸ਼ੀਨਰੀ ਮੁੜ ਕੇ ਤੁਹਾਡੀ ਆਓ ਭਗਤ ਲੱਗ ਜਾਂਦੀ ਆ ਤੇ ਹੜ੍ਹਾਂ ਦਾ ਕੰਮ ਰੁਕ ਜਾਂਦਾ। ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਸਿੱਧੂ ਨੇ, ਉਹਨਾਂ ਜਿਸ ਤਰੀਕੇ ਨਾਲ ਉੱਥੇ ਪਹਿਲਾਂ ਵੀ ਕੰਮ ਨਸ਼ਿਆਂ ਦੇ ਖਿਲਾਫ ਵੀ ਉਹਨਾਂ ਨੇ ਕਾਫੀ ਵੱਡੀ ਮੁਹਿੰਮ ਵਿੱਢੀ ਸੀਗੀ, ਬਹੁਤ ਸਾਰੇ ਸਮਗਲਰ ਫੜੇ ਸੀਗੇ, ਬਹੁਤ ਸਾਰੇ ਨਸ਼ੇ ਫੜੇ ਸੀ, ਡਰੱਗ ਫੜੀ ਸੀ, ਹੈਰੋਇਨ ਫੜੀ ਸੀ, ਇਸ ਕਰਕੇ ਆਈਸ ਫੜੀ ਸੀ ਇੱਥੋਂ ਤੱਕ। ਹੁਣ ਉਹ ਉੱਥੇ ਨੇ, ਉਹਨਾਂ ਨੇ ਬੜਾ ਕੰਮ ਕੀਤਾ, ਹੜ੍ਹਾਂ ਦੇ ਉੱਤੇ ਵੀ ਉਹ ਕੰਮ ਕਰ ਰਹੇ ਨੇ, ਹੜ੍ਹਾਂ ਦੇ ਉੱਤੇ ਵੀ ਆਪ ਜਾ ਕੇ ਮੋਰਚੇ ਤੇ ਜਾ ਕੇ ਖੜੇ ਨੇ, ਆਪ ਜਾ ਕੇ ਕੰਮ ਕਰ ਰਹੇ ਆ ਤੇ ਆਪ ਜਾ ਕੇ ਹਿੰਮਤ ਜੁਟਾਈ ਉਹਨਾਂ ਨੇ। ਤੇ ਮੁੱਖ ਮੰਤਰੀ ਸਾਹਿਬ ਜਦੋਂ ਤੁਸੀਂ ਚਲੇ ਜਾਂਦੇ ਹੋ, ਕੱਲ੍ਹ ਇਹਨਾਂ ਨੇ ਉੱਥੇ ਫਿਰੋਜ਼ਪੁਰ ਆਉਣਾ ਸੀ, ਸਾਰੀ ਮਸ਼ੀਨਰੀ ਐ ਸਟੰਟ ਹੋ ਕੇ ਬੈਠੀ ਜੀ, ਮੁੱਖ ਮੰਤਰੀ ਸਾਹਿਬ ਆ ਰਹੇ। ਚਲੋ ਇਹ ਨਹੀਂ ਗਾ ਵੱਖਰੀ ਗੱਲ। ਮੁੱਖ ਮੰਤਰੀ ਜੀ ਤੁਸੀਂ ਆਪਣੇ ਚੰਡੀਗੜ੍ਹ ਬੈਠ ਕੇ ਤੇ ਉੱਥੋਂ ਮੋਨੀਟਰ ਕਰੋ ਸਾਰੇ। ਅੱਜ ਕੱਲ੍ਹ ਸਾਧਨ ਸਾਡੇ ਕੋਲ ਹੈਗੇ ਇਹੋ ਜਿਹੇ ਹੈਗੇ ਆ ਵੀ ਸਾਨੂੰ ਹਰ ਥਾਂ ਤੋਂ ਇੱਕ ਇੱਕ ਮਿੰਟ ਮਿੰਟ ਦੀ ਰਿਪੋਰਟ ਆਉਂਦੀ
ਜੀ।
ਲੇਕਿਨ ਜਿਹੜੇ ਹੜ੍ਹ ਨੇ, ਹੜ੍ਹਾਂ ਨੇ ਜਿਸ ਤਰੀਕੇ ਨਾਲ ਤਬਾਹੀ ਮਚਾਈ ਹੈ, ਭਾਵੇਂ ਕਿ ਜੇ ਮੈਂ ਪਿਛਲੇ ਸਾਲ ਦੀ ਗੱਲ ਕਰ ਲਾਂ, ਪਿਛਲੇ ਸਾਲ 1756 ਪਿੰਡਾਂ 'ਚ ਹੜ੍ਹ ਆਏ ਸੀਗੇ, ਇਸ ਵਾਰੀ 1000 ਦੇ ਵਿੱਚ ਆਇਆ ਤੇ 8 ਜ਼ਿਲ੍ਹੇ ਪ੍ਰਭਾਵਿਤ ਹੋ ਗਏ
ਜੀ।
ਜਲੰਧਰ ਬਚਿਆ ਸੀ, ਉਹਦੇ ਵਿੱਚ ਵੀ ਉਮੀਦ ਆ ਵੀ ਸ਼ਾਇਦ ਪਾਣੀ ਉਹਦੇ ਵੀ ਕੁਝ ਪਿੰਡਾਂ 'ਚ ਆ ਜਾਵੇ। 40 ਪਿੰਡ ਅੰਮ੍ਰਿਤਸਰ ਜ਼ਿਲ੍ਹੇ ਸੰਬੰਧਿਤ ਜਿਹੜੇ ਇਸ ਵੇਲੇ ਪਾਣੀ 'ਚ ਡੁੱਬ ਗਏ ਨੇ। ਉੱਥੇ ਜਿਹੜੀ ਚਿੱਠੀ ਲਿਖੀ ਹੈ ਕਾਂਗਰਸ ਨੇ, ਉਹ ਠੀਕ ਲਿਖੀ ਆ ਵੀ ਸਾਡੇ ਬਾਦਲ ਨੇ ਚਿੱਠੀ ਲਿਖੀ ਆ ਮੁੱਖ ਮੰਤਰੀ ਨੂੰ ਵੀ ਇਮੀਡੀਏਟਲੀ ਇੱਥੇ ਜਿਹੜੀ ਉਹ ਫੌਜ ਬੁਲਾਈ ਜਾਵੇ
ਜੀ।
ਫੌਜ ਬੁਲਾ ਕੇ ਪ੍ਰਬੰਧ ਕੀਤੇ ਜਾਣ। 1988 ਤੋਂ ਬਾਅਦ ਫਿਰ ਇੱਥੇ ਇਸ ਤਰ੍ਹਾਂ ਦੇ ਹੜ੍ਹ ਆਇਆ। 1988 ਚ ਇਸੇ ਤਰ੍ਹਾਂ ਆਏ ਸੀ, ਲੋਕਾਂ ਦੇ ਮਾਲ ਡੰਗਰ ਸਾਰਾ ਰੁੜ ਗਿਆ ਸੀ। ਚਲੋ ਜੀ ਬਚ ਕੇ ਚੰਗੀ ਗੱਲ। ਕੁਦਰਤ ਦਾ ਕਹਿਰ ਆ। 230 ਕਰੋੜ ਰੁਪਏ ਇਹਨਾਂ ਨੇ ਹੜ੍ਹਾਂ ਤੇ ਰੱਖੇ ਸੀ ਵਰਤਣ ਵਾਸਤੇ, ਦੱਸੋ ਕਿੱਥੇ ਵਰਤੇ ਅਜੇ ਤੱਕ?
ਜੀ।
ਤੁਸੀਂ ਕਰਤਾ, ਜੋ ਫੰਡ ਹੀ ਨਹੀਂ ਆਏ ਤਾਂ ਵਰਤਣੇ ਵਾਲਾ ਸਿਰ ਸੀ ਇੱਥੇ ਆਪਾਂ। ਇਸ ਕਰਕੇ ਜਿਹੜੀ ਗੱਲ ਕਹੀ ਆ ਹਰਿਆਣੇ ਦੇ ਮੁੱਖ ਮੰਤਰੀ ਨੇ, ਉਹਦਾ ਜਵਾਬ ਜੇ ਦੇਵੇ ਤੇ ਮੁੱਖ ਮੰਤਰੀ ਪੰਜਾਬ ਦੇਵੇ।
ਜੀ।
ਬਲਤੇਜ ਪੰਨੂ ਜੀ ਨਾ ਤਿੰਨਾਂ ਚੋਂ, ਨਾ ਤੇਰਾਂ ਚੋਂ, ਨਾ ਟੋਕਰੀ, ਨਾ ਬੇਰਾਂ ਚੋਂ, ਨਾ ਪਲੇਰਾਂ ਚੋਂ, ਨਾ ਸਪੇਰਾਂ ਚੋਂ, ਜਿਨ੍ਹਾਂ ਦੀ ਮੀਡੀਆ ਐਡਵਾਈਜ਼ਰੀ ਖੋਹ ਕੇ ਉਹਨਾਂ ਨੂੰ ਘਰ ਬਿਠਾ ਦਿੱਤਾ ਗਿਆ, ਉਹ ਬਿਆਨ ਦਿੰਦੇ ਜੀ ਕੰਮ ਕਰਨਾ ਤੇ ਇੱਥੇ ਆ ਕੇ ਕਰੋ ਕੰਮ। ਇਦਾਂ ਨਹੀਂ, ਉਹ ਕਹਿੰਦੇ ਸਾਨੂੰ ਦੱਸੋ ਤੁਹਾਡੀ ਹੈਲਪ ਕੀ ਕਰਦੇ ਫਾਈਨੈਂਸ਼ੀਅਲ ਤੌਰ ਤੇ, ਅਸੀਂ ਪੈਸੇ ਤੁਹਾਨੂੰ ਦੇ ਸਕਦੇ ਹਾਂ ਅਸੀਂ। ਹੋਰ ਮੁੱਖ ਮੰਤਰੀ ਨੇ ਆ ਕੇ ਪਾਣੀ ਚ ਆ ਕੇ ਵੜ ਕੇ ਨਹੀਂ ਤੁਹਾਡੇ ਨਾਲ ਮਦਦ ਕਰਨੀ ਉੱਥੇ ਕੋਈ।
ਬਿਲਕੁਲ।
ਭਾਜਪਾ ਦੀ ਇੱਕ ਨੀਤੀ ਹੈ ਵੀ ਪੰਜਾਬ ਨੂੰ ਕਿਸੇ ਤਰ੍ਹਾਂ ਕਾਬੂ ਕਰਨਾ।
ਜੀ।
ਨਾਇਬ ਸਿੰਘ ਸੈਣੀ ਨੂੰ ਇਸ ਕਰਕੇ ਬਣਾਇਆ ਗਿਆ ਸੀ ਵੀ ਸੈਣੀ ਭਾਈਚਾਰੇ ਦੀ ਪੰਜਾਬ 'ਚ ਵੋਟ ਕਾਫੀ ਹੈ, ਦੁਆਬਾ ਖੇਤਰ 'ਚ ਕਾਫੀ ਵੋਟ ਸੈਣੀਆਂ ਦੀ ਹੈ। ਤੇ ਜਦੋਂ ਵੀ ਸੈਣੀ ਸਾਹਿਬ ਪੰਜਾਬ ਆਉਂਦੇ ਆ ਤੇ ਉਹਨਾਂ ਨੇ ਪੀਲੇ ਰੰਗ ਦੀ ਦਸਤਾਰ ਸਜਾਈ ਹੁੰਦੀ ਹੈ ਤੇ ਪੂਰੇ ਸਿੱਖ ਬਣ ਕੇ ਆਉਂਦੇ, ਤੇ ਫਿਰ ਗੱਲ ਵੀ ਆ ਕੇ ਪੰਜਾਬੀ 'ਚ ਕਰਦੇ ਆ। ਕਿਉਂ? ਜਿਹੜੇ ਚੰਡੀਗੜ੍ਹ ਦੇ ਬਾਰਡਰ ਦੇ ਨਾਲ ਨਾਲ ਸਾਡੇ ਏਰੀਏ ਨੇ ਨਾ ਲੱਗੇ ਹਰਿਆਣੇ ਦੇ, ਉਹ ਸਾਰੇ ਪੰਜਾਬੀ ਬੋਲਦੇ ਆ, ਅੱਜ ਪੰਜਾਬੀ ਬੋਲਦੇ ਨੇ ਉਹ। ਇਸ ਕਰਕੇ ਮੁੱਖ ਮੰਤਰੀ ਸਾਹਿਬ ਨੇ ਬਿਆਨ ਦੇ ਦਿੱਤਾ ਹਰਿਆਣੇ ਦੇ ਨੇ, ਤੇ ਉਹਦਾ ਜਵਾਬ ਜੇ ਦੇਣਾ ਚਾਹੀਦਾ ਸੀ ਪੰਜਾਬ ਦਾ ਮੁੱਖ ਮੰਤਰੀ ਦਿੰਦਾ, ਪੰਜਾਬ ਦਾ ਕੋਈ ਸੀਨੀਅਰ ਮੰਤਰੀ ਦਿੰਦਾ, ਹਰਪਾਲ ਸਿੰਘ ਚੀਮਾ ਦਿੰਦਾ, ਅਮਨ ਅਰੋੜਾ ਦਿੰਦਾ, ਫਿਰ ਤੇ ਗੱਲ ਜਾਂਦੀ।
ਹੂੰ।
ਤੇ ਬਲਦੇਵ ਸਿੰਘ ਪੰਨੂ ਦੇ ਤੋਂ ਦਿੱਤੇ ਗਏ ਬਿਆਨ ਦੀ ਕੋਈ ਸਾਰਥਕਤਾ ਨਹੀਂ ਬਣਦੀ ਜੀ।
ਭੱਟੀ ਸਾਹਿਬ, ਪ੍ਰਧਾਨ ਮੰਤਰੀ ਦੇ ਕਾਰਜਕਾਲ ਨੂੰ ਲੈ ਕੇ ਵੀ ਗੱਲਾਂ ਹੋ ਰਹੀਆਂ ਸਨ ਕਿ ਹੁਣ ਉਹ ਰਿਟਾਇਰ ਹੋ ਸਕਦੇ ਨੇ, ਕਿ ਸਤੰਬਰ 'ਚ ਉਹਨਾਂ ਦਾ 75ਵਾਂ ਜਨਮ ਦਿਨ ਆ ਰਿਹਾ, ਇਸ ਤੋਂ ਬਾਅਦ ਰਿਟਾਇਰ ਹੋ ਜਾਣਾ, ਇਹ ਚਰਚਾਵਾਂ ਚੱਲ ਰਹੀਆਂ ਸਨ। ਤੇ ਇਸੇ ਵਿਚਾਲੇ ਮੋਹਨ ਭਾਗਵਤ ਦਾ ਬਿਆਨ ਆਇਆ, ਉਹ ਕਹਿੰਦੇ ਕਿ ਰਿਟਾਇਰਮੈਂਟ ਦੀ ਗੱਲ ਮੈਂ ਕਦੋਂ ਕਹੀ ਹੈ ਕਿ ਰਿਟਾਇਰਮੈਂਟ ਹੋ ਜਾਂਦੀ ਹੈ, ਤੇ ਇਹ ਕਿਤੇ ਨਾ ਕਿਤੇ ਪ੍ਰਧਾਨ ਮੰਤਰੀ ਦੇ ਨਾਲ ਵੀ ਹੁਣ ਜੁੜੇਗੀ।
ਪਹਿਲੀ ਗੱਲ ਤੇ ਇਹ ਹੈ ਵੀ ਮੁੱਖ ਪ੍ਰਧਾਨ ਮੰਤਰੀ ਸਾਹਿਬ ਆਪਣੀ ਟੈਨਿਓਰ ਪੂਰੀ ਕਰਨਗੇ, ਕਿਸੇ ਵੀ ਤਰ੍ਹਾਂ ਉਹ ਰਿਟਾਇਰ ਨਹੀਂ ਹੋਣਗੇ।
ਹੂੰ।
ਜੇ ਮੋਹਨ ਭਾਗਵਤ ਇਹ ਕਹਿਣ ਵਾਲਾ ਸੀ ਵੀ ਤੁਸੀਂ ਇਹ ਨਿਯਮ ਬਣਾਏ ਸੀ ਤੇ ਤੁਸੀਂ ਚਲੋ ਬਕਾਇਦਾ ਤੌਰ ਤੇ 75 ਸਾਲ ਤੁਸੀਂ 17 ਸਤੰਬਰ ਨੂੰ ਪੂਰੇ ਕਰ ਰਹੇ ਹੋ ਤੇ ਆਪਣੇ ਘਰ ਨੂੰ ਜਾਓ।
ਜੀ।
ਉਦੋਂ ਪਹਿਲਾਂ ਮੋਹਨ ਭਾਗਵਤ ਦੇ ਆਪਣੇ 75 ਸਾਲ ਪੂਰੇ ਹੋ ਰਹੀ ਹੈ, ਇਸ ਕਰਕੇ ਉਹਨੇ ਕਿਹਾ ਜੀ ਮੈਂ ਤੇ ਰਿਟਾਇਰਮੈਂਟ ਦੀ ਗੱਲ ਹੀ ਨਹੀਂ ਕੀਤੀ ਕਦੀ
ਹੂੰ।
ਤੇ ਨਾ ਮੈਂ ਕਿਸੇ ਨੂੰ ਰਿਟਾਇਰ ਹੋਣ ਵਾਸਤੇ ਕਹੂੰਗਾ ਕੋਈ ਨਾ ਕੋਈ। ਤੇ ਜਦੋਂ ਕਿ ਇਹਨਾਂ ਨੇ ਨਿਯਮ ਬਣਾਇਆ ਸੀ, ਉਹਦੇ ਵਿੱਚ ਮੁਰਲੀ ਮਨੋਹਰ ਜੋਸ਼ੀ, ਲਾਲ ਕ੍ਰਿਸ਼ਨ ਅਡਵਾਨੀ, ਲਾਲ ਕ੍ਰਿਸ਼ਨ ਅਡਵਾਨੀ ਜਿਹਦੀ ਵਜ੍ਹਾ ਕਰਕੇ ਅੱਜ ਮੋਦੀ ਮੁੱਖ ਪ੍ਰਧਾਨ ਮੰਤਰੀ ਆ।
ਜੀ।
2002 ਦੇ ਵਿੱਚ ਜਿਹੜੇ ਦੰਗੇ ਹੋਏ ਸੀ, ਗੁਜਰਾਤ ਦੰਗੇ, ਤੇ ਤਤਕਾਲੀ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਨੇ ਜਾ ਕੇ ਝਾੜ ਪਾਈ ਸੀ ਮੋਦੀ ਨੂੰ, ਮੁੱਖ ਮੰਤਰੀ ਸੀ ਗੁਜਰਾਤ, ਵੀ ਰਾਜ ਧਰਮ ਨਿਭਾਉਣਾ ਵੀ ਸਿੱਖੋ। ਤੇ ਇਹਨੂੰ ਕਹਿ ਦਿੱਤਾ ਗਿਆ ਸੀ, ਉਦੋਂ ਗ੍ਰਹਿ ਮੰਤਰੀ ਤੇ ਉਪ ਪ੍ਰਧਾਨ ਮੰਤਰੀ ਸੀਗਾ ਅਡਵਾਨੀ, ਉਹਨੂੰ ਕਹਿ ਦਿੱਤਾ ਸੀ ਇਹਨੂੰ ਬਦਲ, ਇਹ ਲੋੜ ਨਹੀਂ, ਬੰਦਾ ਠੀਕ ਨਹੀਂ।
ਹੂੰ।
ਕਿਉਂ? ਅਟਲ ਬਿਹਾਰੀ ਵਾਜਪਾਈ ਜਿਹੜੇ ਸੀ ਉਹ ਬਿਲਕੁਲ ਨਰੋਲ ਜਿਹੜੇ ਸੀ, ਉਹ ਸੈਕੂਲਰ ਟਾਈਪ ਬੰਦੇ ਸੀ। ਤੇ ਮੋਦੀ ਧਰਮ ਦੇ ਆਧਾਰ ਤੇ ਰਾਜਨੀਤੀ ਕਰਦਾ ਸੀ। ਜਿੱਦਾਂ ਸੁੱਖਾ ਮੁਸਲਮਾਨਾਂ ਨੂੰ ਕੁੱਟ-ਕੁੱਟ ਕੇ ਮਾਰਿਆ ਇਹਨਾਂ ਨੇ, ਜੋ ਕੀਤਾ ਉੱਥੇ ਉਹ ਸਭ ਨੂੰ ਪਤਾ।
ਜੀ।
ਗੋਧਰਾ ਕਾਂਡ ਕਿਵੇਂ ਹੋਇਆ, ਬਾਨੋ ਵਾਲਾ ਕਾਂਡ ਕਿਵੇਂ ਹੋਇਆ, ਬਾਨੋ ਅੱਜ ਤੱਕ ਰੋਂਦੀ ਫਿਰਦੀ, ਇਨਸਾਫ ਨਹੀਂ ਮਿਲ ਰਿਹਾ ਉਹਨੂੰ।
ਫਿਰ ਜਿਹੜੇ ਗੋਧਰਾ ਕਾਂਡ ਵਾਲੇ 17 ਬੰਦੇ ਰਿਹਾ ਕੀਤੇ ਸੀ ਇਹਨਾਂ ਨੇ ਵਿਸ਼ਵ ਹਿੰਦੂ ਪ੍ਰੀਸ਼ਦ ਦੇ ਤੇ ਬਜਰੰਗ ਦਲ ਦੇ, ਕਿੱਦਾਂ ਉਹਨਾਂ ਦੇ ਗਲਾਂ 'ਚ ਹਾਰ ਪਾਈ ਜਿਵੇਂ ਬੜੀ ਵੱਡੀ ਜੰਗ ਜਿੱਤ ਕੇ ਆਏ ਹੁੰਦੇ ਆ।
ਹੂੰ।
ਇਹਨਾਂ ਨੇ ਉਦੋਂ ਕਿਹਾ 75 ਸਾਲ ਤੋਂ ਬਾਅਦ ਕੋਈ ਵੀ ਜਿਹੜਾ ਸਾਡਾ ਲੀਡਰ ਆ ਉਹ ਆਪਣੇ ਅਹੁਦੇ ਤੇ ਨਹੀਂ ਰਹੇਗਾ, ਉਹ ਮਾਰਗ ਮੰਡਲ ਦਰਸ਼ਨ ਜਾਏਗਾ। ਤੇ ਅਡਵਾਨੀ ਸਾਹਿਬ ਜਿਹੜੇ ਸੀ ਆਪਣੀ ਮੁੱਖ ਮੰਤਰੀ ਪ੍ਰਧਾਨ ਮੰਤਰੀ ਦੀ ਕੁਰਸੀ ਨੂੰ ਕੋਕੇ ਲਾਉਂਦੇ ਰਹੇ, ਲਾਉਂਦੇ ਰਹੇ, ਸਜਾਉਂਦੇ ਰਹੇ, ਸਜਾਉਂਦੇ ਰਹੇ। ਜਦੋਂ ਆਖਰੀ ਕੋਕਾ ਰਹਿ ਗਿਆ ਉਹਨਾਂ ਜੜਿਆ ਤੇ ਉੱਤੇ ਮੋਦੀ ਬਹਿ ਗਿਆ। ਤਿੰਨ ਵਾਰੀ ਬੇਇੱਜ਼ਤੀ ਕੀਤੀ ਆ, ਹੱਥ ਤੱਕ ਨਹੀਂ ਮਿਲਾਇਆ ਅਡਵਾਨੀ ਨਾਲ।
ਹੂੰ।
ਤੇ ਜੇ ਹੁਣ ਭਗਤ ਵੀ ਡਰ ਕੇ ਇੰਨੀ ਗੱਲ ਕਹਿੰਦਾ ਜੀ ਵੇਖੋ ਜੀ ਮੈਂ ਤੇ 75 ਸਾਲ ਬਾਰੇ ਕਦੀ ਕੋਈ ਬਿਆਨ ਦਿੱਤਾ ਨਹੀਂ ਤੇ ਨਾ ਮੈਂ ਕਿਸੇ ਨੂੰ ਕਹਾਂਗੇ ਤੁਸੀਂ ਰਿਟਾਇਰ ਹੋ, ਤੇ ਇਹਦਾ ਮਤਲਬ ਮੋਦੀ ਸਾਹਿਬ ਦੀ ਕੁਰਸੀ ਉਹਨਾਂ 2029 ਤੱਕ ਪੱਕੀ ਕਰ ਦਿੱਤੀ ਹੈ ਵੀ ਅਸੀਂ ਤੁਹਾਡੇ ਨਾਲ ਹੈ, ਗੱਲ ਹੀ ਕੋਈ ਨਹੀਂ ਹੈ।
ਜੀ ਜੀ, ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਜੀ ਮਿਹਰਬਾਨੀ, ਸ਼ੁਕਰੀਆ, ਸ਼ੁਕਰੀਆ।